ਲਓ ਜੀ, ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹਾਂ ਤੁਹਾਡੇ ਨਾਲ ਤੇ ਮੇਰੇ ਨਾਲ ਬੈਠੇ ਨੇ ਮੇਰੇ ਵੀਰ ਹੁਸਨਪ੍ਰੀਤ ਜੀ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਟਿੰਕੂ ਵੀਰੇ।
ਵੀਰ ਜੀ, ਤੇ ਤੁਸੀਂ ਪਹਿਲਾਂ ਆਪਣੇ ਬਾਰੇ ਇੰਟਰੋਡਕਸ਼ਨ ਦਿਓ, ਅਸੀਂ ਕਿਹੜੇ ਫਾਰਮ ਤੇ ਬੈਠੇ ਹਾਂ, ਤੁਹਾਡਾ ਇਸ ਏਰੀਏ ਵਿੱਚ ਕਿਹੜਾ ਪਿੰਡ ਦਾ ਨਾਂ ਪੈਂਦਾ ਜੀ ਤੇ ਕਿਹੜਾ ਜ਼ਿਲ੍ਹਾ ਪੈਂਦਾ ਜੀ?
ਆਪਾਂ ਵੀਰੇ HM stud farm ਤੇ ਬੈਠੇ ਹਾਂ।
ਠੀਕ ਹੈ ਵੀਰ ਜੀ।
ਇਹ HM ਮੇਰਾ ਤੇ ਮੇਰੀ ਵਾਈਫ ਦਾ ਨਾਮ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਅਸੀਂ ਤਾਂ ਰੱਖਿਆ ਸੀ ਵੀ ਕਿਉਂਕਿ ਇਹ ਅਸੀਂ ਆਪਦੀ ਪੀੜ੍ਹੀ ਤੋਂ ਸਟਾਰਟ ਕੀਤਾ।
ਠੀਕ ਹੈ ਜੀ।
ਸਾਡੇ ਕੋਈ ਪੁਰਖੇ ਕੋਈ ਨਹੀਂ ਰੱਖਦੇ ਹੁੰਦੇ ਸੀ।
ਅੱਛਾ ਜੀ।
ਤੇ ਇਹ ਸੋਚ ਕੇ ਰੱਖਿਆ ਸੀ ਵੀ ਆਉਣ ਵਾਲੀ ਪੀੜ੍ਹੀ ਤੇ ਹੋਊਗਾ ਤਾਂ ਮੇਰਾ ਤੇ ਮੇਰੀ ਵਾਈਫ ਦਾ ਨਾਂ ਹੀ ਚੱਲੂਗਾ।
ਠੀਕ ਹੈ ਜੀ, ਬਹੁਤ ਚੰਗੀ ਸੋਚ ਹੈ ਜੀ।
ਤੇ ਆਪਣਾ ਬੋਹਾ ਪਿੰਡ ਆ ਵੀਰੇ, ਡਿਸਟ੍ਰਿਕਟ ਬੁਢਲਾਡਾ ਜੀ ਤੇ ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ।
ਤੇ ਵੀਰ ਜੀ, ਗੱਲ ਕਰਦੇ ਹਾਂ ਤੁਹਾਡੇ ਸ਼ੌਂਕ ਦੇ ਬਾਰੇ। ਇਹ ਇਸ ਟਾਈਮ ਆਪਣੇ ਫਾਰਮ ਤੇ ਕਿੰਨੇ ਘੋੜੇ ਨੇ ਜੀ?
ਘੋੜੇ ਦੋ ਆ ਜੀ।
ਹਾਂਜੀ।
ਤੇ ਤਿੰਨ ਨੁਕਰੀਆਂ ਵਛੇਰੀਆਂ ਨੇ ਜੀ।
ਠੀਕ ਹੈ ਜੀ।
ਤੇ ਦੋ ਚੰਬੀਆਂ ਘੋੜੀਆਂ ਨੇ ਜੀ। ਤੇ ਇੱਕ ਚੰਬੀ ਵਛੇਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੁੱਲ ਮਿਲਾ ਕੇ ਸੋਹਣੀ ਕਲੈਕਸ਼ਨ ਹੈ ਜੀ।
ਹਾਂਜੀ ਹਾਂਜੀ।
ਤੇ ਮੇਨ ਆਪਣੇ ਫਾਰਮ ਦਾ ਘੋੜਾ ਜੀ?
ਜੋਰਾ ਜੀ।
ਜੋਰਾ ਜੀ। ਕੀ ਨਾਂ ਉਹਦਾ ਘੋੜੇ ਦਾ? ਜੋਰਾ ਜੀ।
ਜੋਰਾ ਜੀ।
ਤੇ ਕਿਹੜੀ ਬਲੱਡ ਲਾਈਨ ਦਾ ਜੀ ਉਹ ਘੋੜਾ ਜੀ?
ਉਹ ਕਰਤਾਰੇ ਲੰਡੇ ਵਾਲੇ ਦਾ ਪੋਤਾ ਜੀ।
ਠੀਕ ਹੈ ਜੀ।
ਰਣਸ਼ੇਰ ਘੋੜੇ ਦਾ ਬੱਚਾ ਜੀ।
ਠੀਕ ਹੈ ਜੀ।
ਰਣਸ਼ੇਰ ਘੋੜਾ ਜੀ ਬੋਹੜ ਦੇ ਘਰੇ ਜੰਮਿਆ ਪਲਿਆ ਸੀ ਜੀ।
ਠੀਕ ਹੈ ਜੀ।
ਭਲੂਰ ਪਿੰਡ ਆ, ਪਤਾ ਨਹੀਂ ਭਲੂਰ ਆ, ਪਤਾ ਨਹੀਂ ਭਲੂਰ ਆ।
ਠੀਕ ਹੈ ਜੀ।
ਉਸ ਪਿੰਡ ਸੀ ਜੀ। ਤੇ ਸਤਬੀਰ ਅਜਨਾਲੇ ਵਾਲੇ ਕੋਲ ਚਲਿਆ ਗਿਆ ਸੀ ਮੁੜ ਕੇ ਵੇਖ ਕੇ ਉਹ।
ਹਾਂਜੀ। ਹਾਂਜੀ।
ਤੇ ਉੱਥੇ ਘੋੜੀ ਲੱਗੀ ਸੀ ਜੀ ਨੁਕਰੀ।
ਠੀਕ ਹੈ ਜੀ।
ਉਹ ਇਹ ਬਟਾਲੇ ਜੰਮਪਲ ਆ ਜੀ ਇਹ।
ਠੀਕ ਹੈ ਜੀ।
ਉੱਥੋਂ ਆਪਾਂ ਲਿਆ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਪੂਰੀ ਯਾਨੀ ਕਿ ਤੁਸੀਂ ਲਾਈਨ ਕਨਫਰਮ ਕੀਤੀ ਹੋਈ ਇਸ ਦੀ ਜੀ?
ਹਾਂਜੀ ਹਾਂਜੀ।
ਚਾਰੇ ਪੀੜ੍ਹੀਆਂ, ਚਾਰ ਪੰਜ ਪੀੜ੍ਹੀਆਂ ਮਾਂ ਦੀ ਸਾਈਡ ਤੋਂ ਤੇ ਬਾਪ ਦੀ ਸਾਈਡ ਤੋਂ ਜੀ।
ਜਿਹੜੀ ਇਹਦਾ ਦਾਦਾ ਕਰਤਾਰੇ ਵਾਲਾ ਜੀ, ਦਾਦੀ ਸਾਹੋ ਕੇ ਲੈਣ ਦੀ, ਨਾਨਾ ਵੱਡਖਾਣਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਨੀ ਨੁਕਰੀ ਸੀ, ਮਾਂ ਨੁਕਰੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਾਂ ਵੀ ਵੱਡਖਾਣੇ ਵਾਲੇ ਦੀ ਹੋ ਗਈ ਜੀ।
ਹਾਂਜੀ ਹਾਂਜੀ।
ਆਪ ਇਹ ਰਣਸ਼ੇਰ ਦਾ ਹੋ ਗਿਆ ਜੀ।
ਚਲੋ ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਜੀ। ਤੇ ਗੱਲ ਕਰਦੇ ਹਾਂ ਰਿਜ਼ਲਟ ਦੇ ਬਾਰੇ ਜੀ।
ਹਾਂਜੀ।
ਤੇ ਕਿਵੇਂ ਰਿਜ਼ਲਟ ਵਿੱਚ ਕਿਵੇਂ ਆ ਜੀ ਘੋੜਾ ਇਹ?
ਹਾਂਜੀ। ਰਿਜ਼ਲਟ ਬਹੁਤ ਸੋਹਣੇ ਆਏ ਆ ਬਈ, ਪਰਮਾਤਮਾ ਨੇ ਕਿਰਪਾ ਕੀਤੀ ਆ, ਬਹੁਤ ਚੰਗਾ ਸੂਆ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਜ਼ਿਆਦਾ ਆਏ ਜਾਂ ਬੱਚੀਆਂ ਆਈ ਤਾਂ?
ਵੀਰੇ ਜੀ, ਮੇਰੇ 20 ਕੁ ਬੱਚੇ ਆਏ ਆ, 20 ਬੱਚਿਆਂ 'ਚੋਂ 17 ਵਛੇਰੀਆਂ ਆਈਆਂ ਨੇ।
ਠੀਕ ਹੈ ਜੀ।
ਜਿਹੜੀਆਂ ਚੰਬੀਆਂ ਘੋੜੀਆਂ ਅੱਜ ਤੱਕ ਨੁਕਰਾਂ ਨਹੀਂ ਸੂਈਆਂ, ਉਹ ਵੀ ਨੁਕਰਾਂ ਸੂਈਆਂ ਨੇ।
ਹਾਂਜੀ ਹਾਂਜੀ। ਬਹੁਤ ਚੰਗੀ ਗੱਲ ਹੈ ਤਾਂ ਜੀ।
ਤੇ ਮਾਲਵਾੜੀ ਘੋੜੀ ਦੇ ਉੱਤੇ ਵੀ ਨੁਕਰੇ ਬੱਚੇ ਆਏ ਆ।
ਹਾਂਜੀ। ਬਹੁਤ ਸ਼ਾਨਦਾਰ ਫਿਰ ਤਾਂ ਜੀ ਰਿਜ਼ਲਟ ਹੈ ਘੋੜੇ ਦਾ।
ਹਾਂਜੀ।
ਘੋੜਾ ਕਿੰਨੀ ਉਮਰ ਦਾ ਹੋ ਗਿਆ ਜੀ ਇਸ ਟਾਈਮ?
ਘੋੜਾ ਵੀਰੇ 4.5 ਸਾਲ ਦਾ ਹੋ ਗਿਆ ਜੀ।
ਕੀ ਹਾਈਟ ਹੈ ਇਸ ਘੋੜੇ ਦੀ ਜੀ?
64 ਪਲੱਸ ਜੀ।
ਠੀਕ ਹੈ ਜੀ।
ਤੇ ਤੁਸੀਂ ਕਦੋਂ ਕੁ ਤੱਕ ਤੋਂ ਸ਼ੁਰੂ ਕਰ ਦਿੱਤਾ ਸੀ ਇਹ ਛੱਡਣਾ ਜੀ? ਦੋ ਦੰਦ ਸੀ ਜਾਂ ਖੀਰਾ ਸੀ?
ਉਦੋਂ ਖੀਰਾ ਸੀ ਬਾਈ ਜੀ, ਹਾਲੇ ਦੋ ਦੰਦ ਦੀ ਮੈਲ ਪੱਟਦਾ ਸੀ।
ਠੀਕ ਹੈ ਜੀ।
ਹਾਂਜੀ।
ਵੈਸੇ ਆਪਾਂ ਕਹਿ ਦਿੰਦੇ ਹਾਂ ਵੀ ਘੋੜਾ 3 ਸਾਲ ਦਾ, 3.5 ਦਾ ਸਾਲ ਦਾ ਛੱਡਣਾ ਚਾਹੀਦਾ। ਤੁਹਾਡਾ ਤਜਰਬਾ ਬਹੁਤ ਪੁਰਾਣਾ, ਤੁਸੀਂ ਬਹੁਤ ਪੁਰਾਣੇ ਘੋੜੇ ਰੱਖਦੇ, ਸ਼ਾਇਦ ਅੱਜ ਤੁਹਾਡਾ ਇਹ 8ਵਾਂ ਘੋੜਾ ਆ।
ਹਾਂਜੀ, ਅੱਠਵਾਂ ਨੌਵਾਂ ਘੋੜਾ ਜੀ ਆਪਣਾ ਜੀ।
ਹਾਂਜੀ ਹਾਂਜੀ। ਤੇ ਤੁਹਾਨੂੰ ਕਿਵੇਂ ਲੱਗਦਾ ਵੀ ਆਪਾਂ ਨੂੰ ਘੋੜਾ ਕਿਸ ਏਜ 'ਤੇ ਜਾ ਕੇ ਛੱਡਣਾ ਚਾਹੀਦਾ?
ਹਾਂਜੀ। ਮੈਨੂੰ ਤਾਂ ਯਾਰ ਵੀਰੇ ਇਹ ਲੱਗਦਾ ਵੀ ਪਰਮਾਤਮਾ ਦਾ ਕੁਛ ਨਹੀਂ ਪਤਾ, ਇਹਨਾਂ ਦਾ ਕੁਛ ਨਹੀਂ ਪਤਾ ਕਦੋਂ ਵੱਧ ਜਾਣ ਕਦੋਂ ਘੱਟ ਜਾਣ।
ਅੱਛਾ ਜੀ।
ਘੋੜਾ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦਾ ਅਤੇ ਊਂ ਤਾਂ ਰੱਖਣਾ ਕੋਈ ਵੱਸ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਉਹ ਗੱਲ ਵੱਖ ਆ, ਲੋਕ ਪਰਮਾਤਮਾ ਦੇ ਨਾਂ ਨੂੰ ਲੈ ਕੇ ਵੀ ਉਹ ਠੱਗੀ ਠੋਰੀ ਮਾਰਦੇ ਆ, ਉਹ ਗੱਲ ਵੱਖ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਇੱਕ ਪਰਮਾਤਮਾ ਦੇ ਨਾਂ ਤੋਂ ਕਹਿੰਦੇ ਆ ਵੀ ਹਾਂਜੀ ਵੀ ਪਰਮਾਤਮਾ ਨੇ ਗੁਰੂ ਨੇ ਦਿੱਤਾ ਅਤੇ ਵੀ ਉਹ ਗੱਲ ਗਲਤ ਆ।
ਹਾਂਜੀ ਹਾਂਜੀ। ਦੇਖੋ ਜਿਹੜਾ ਜੀ ਵਪਾਰ 'ਚ ਆ ਗਿਆ, ਵਪਾਰ ਦਾ ਕੰਮ ਹੀ ਠੱਗੀ ਠੋਰੀ ਦਾ ਹੋ ਜਾਂਦਾ ਵੀ ਜੇ ਤੁਸੀਂ, ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ ਜੀ, ਜੇ ਤੁਸੀਂ ਕਿਸੇ ਨੂੰ ਕਹਿ ਦੋ ਵੀ ਤੁਹਾਡਾ ਘੋੜਾ 64 ਆ, ਉਹਨਾਂ ਨੇ ਤੁਰਨ ਤੋਂ ਪਹਿਲਾਂ ਕਹਿਣਾ 62 ਹੋਊਗਾ ਨਾ ਜੀ।
ਹਾਂ, ਬਾਟ ਹੋ ਗਿਆ ਜੀ।
ਉਹ ਇਮੇਜ ਹੀ ਹੋ ਗਈ ਆ ਵੀ ਵਪਾਰੀ ਬੰਦਾ ਝੂਠ ਬੋਲਦਾ ਹੀ ਹੁੰਦਾ।
ਬਿਲਕੁਲ ਬਿਲਕੁਲ।
ਉਹ ਵਪਾਰੀ ਨੂੰ ਉੱਥੇ ਤੱਕ ਬੋਲਣਾ ਹੀ ਪੈਂਦਾ, ਕਿਉਂਕਿ ਉਹ ਲੋਕਾਂ ਦੀ ਸੋਚ ਹੀ ਇਹੋ ਜਿਹੀ ਹੋ ਚੁੱਕੀ ਆ।
ਬਿਲਕੁਲ ਬਿਲਕੁਲ ਜੀ।
ਤੁਸੀਂ ਸੱਚ ਬੋਲ ਕੇ, ਮੈਂ ਵੈਸੇ ਵੀ ਕਹਿੰਦਾ ਨਾ ਵੀ ਸੱਚ ਬੋਲ ਕੇ ਤੁਸੀਂ ਕੁਛ ਵੇਚ ਨਹੀਂ ਸਕਦੇ, ਤੁਸੀਂ ਕੁਛ ਚਲਾ ਨਹੀਂ ਸਕਦੇ।
ਪਰ ਬਈ ਆਪਾਂ ਜਿੰਨਾ ਬੋਲਿਆ ਅੱਜ ਤੱਕ ਆਪਦੀ ਲਾਈਫ 'ਚ ਸੱਚ ਹੀ ਬੋਲਿਆ ਜੀ, ਕਿਸੇ ਨੂੰ ਮਾੜੀ ਸਲਾਹ ਨਹੀਂ ਦਿੱਤੀ ਜੀ ਕਦੇ ਵੀ।
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਜੋ ਵੀ ਚਾਹੇ ਨਵਾਂ ਬੰਦਾ ਜੀ ਮੰਨੇ ਚਾਹੇ ਨਾ ਮੰਨੇ, ਜੇ ਮੰਨ ਲਓ ਉਹਨੇ ਨਹੀਂ ਮੰਨੀ ਜੀ, 2 ਸਾਲ ਬਾਅਦ ਉਹ ਬੰਦੇ ਨੇ ਸੋਚਿਆ ਵੀ ਉਹ 2 ਸਾਲ ਬਾਅਦ ਆਪਣੇ ਕੋਲ ਪੁੱਠਾ ਆਇਆ ਵੀ ਉਹ ਬੰਦੇ ਨੇ ਉਹ ਗੱਲ ਕਹੀ ਸੀ।
ਹਾਂਜੀ ਹਾਂਜੀ। ਬਿਲਕੁਲ ਜੀ। ਠੀਕ ਹੈ ਜੀ। ਬਹੁਤ ਸੋਹਣੀ ਗੱਲ ਹੈ ਜੀ, ਇਹ ਤਜਰਬਾ ਬੋਲਦਾ ਜੀ।
ਹਾਂਜੀ।
ਤੇ ਗੱਲ ਕਰਦੇ ਹਾਂ ਇਸ ਘੋੜੇ ਬਾਰੇ ਜੀ। ਇਸ ਘੋੜੇ ਦਾ ਜੰਪਲ ਤੁਹਾਡੇ ਘਰੇ ਨਹੀਂ ਹੋਇਆ, ਯਾਨੀ ਕਿ ਤੁਸੀਂ ਖਰੀਦਿਆ ਸੀ। ਕਿੰਨੇ ਚਿਰ ਦਾ ਬੱਚਾ ਸੀ ਜਦੋਂ ਖਰੀਦਿਆ ਸੀ ਤੁਸੀਂ?
ਖਰੀਦ ਆਪਾਂ ਉਦੋਂ 4-5 ਮਹੀਨਿਆਂ ਦਾ ਬੱਚਾ ਸੀ।
ਠੀਕ ਹੈ ਜੀ।
ਹਾਂਜੀ।
ਫਿਰ ਕਈ ਵਾਰੀ ਹੋ ਜਾਂਦਾ ਮਨ ਫਿਰ ਡੋਲਦਾ ਵੀ ਆ ਛੋਟਾ ਬੱਚਾ ਲੈਣ ਤੋਂ ਬਾਅਦ ਵੀ ਬਣੂ ਨਹੀਂ ਬਣੂ, ਤੇ ਫਿਰ ਕਿਵੇਂ ਜੀ ਵੀ ਰੱਖਿਆ, ਇੰਨਾ ਚਿਰ ਹੋ ਗਿਆ, ਚਾਰ ਦੰਦ ਹੋ ਗਿਆ, ਘੋੜਾ ਬਣ ਗਿਆ।
ਮੈਂ ਗੁਰਦਾਸਪੁਰ ਚਲਿਆ ਗਿਆ ਸੀ, ਮੇਰੀ ਵਾਈਫ ਦੀ ਜੋਬ ਲੱਗ ਗਈ ਸੀ ਬਾਈ ਜੀ ਉੱਥੇ।
ਠੀਕ ਹੈ ਜੀ।
ਉਹ ਚੀਜ਼ ਨੂੰ ਕਰਦੇ ਕਰਾਉਂਦੇ ਬਸ਼ੇਰਾ ਮੈਂ ਉੱਥੇ ਹੀ ਲਿਆ ਸੀ ਬਟਾਲੇ ਬਾਈ ਜੀ। 2-3 ਮਹੀਨੇ ਤਾਂ ਉਹਨਾਂ ਦੇ ਘਰੇ ਹੀ ਸਾਂਭਿਆ ਮੈਂ ਜਿਨ੍ਹਾਂ ਤੋਂ ਲਿਆ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਬਸ਼ੇਰਾ ਲਿਆ ਕੇ ਵੀਰੇ ਮੈਂ ਖੁੱਲ੍ਹਾ ਛੱਡਤਾ ਸੀ।
ਠੀਕ ਹੈ ਜੀ।
ਆਪਣਾ ਬੈਠਕ ਆ ਇਹ 30 ਬਾਏ 50 ਦਾ ਜੀ, ਰੂਮ ਅਲੱਗ ਆ, ਇੱਥੇ ਖੁੱਲ੍ਹਾ ਹੀ ਫਿਰਦਾ ਰਹਿੰਦਾ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਘੋੜਾ ਪੱਠਿਆਂ 'ਤੇ ਪਲਿਆ, ਕੋਈ ਸਟੀਰੋਇਡ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਜਿਹੜੇ ਐਂਡ ਵਾਲਾ ਸਮਾਂ ਸੀ ਇਹਦਾ ਵੀ ਸਰਦੀਆਂ ਦਾ ਟਾਈਮ ਸੀ, ਸਰਦੀਆਂ ਚੱਲੀਆਂ ਸੀ, ਉਦੋਂ ਆ ਕੇ ਵੀਰੇ ਅਸੀਂ ਜ਼ਰੂਰ ਘੋੜਾ ਸਾਂਭਿਆ, ਉਦੋਂ ਘੋੜੇ ਨੇ ਗਰੋਥ ਕੀਤੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਇਹ ਘੋੜੀਆਂ 'ਤੇ ਛੱਡਿਆ ਸੀ ਵੀਰੇ, ਉਦੋਂ 60 ਇੰਚ ਦਾ ਸੀ, ਠੀਕ ਆ, ਅੱਜ 64 ਇੰਚ ਦਾ।
ਠੀਕ ਹੈ ਜੀ। ਹਾਂਜੀ ਹਾਂ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਵੈਸੇ ਘੋੜੇ ਦੀ ਗਰਦਨ ਜਿਹੜੀ ਆ ਨਾ, ਉਹ ਮਾਰਵਾੜੀ ਘੋੜੇ ਨੂੰ ਵੀ ਫੇਲ ਕਰਦੀ ਆ, ਬਹੁਤ ਸ਼ਾਨਦਾਰ ਗਰਦਨ ਆ।
ਬਿਊਟੀ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਬਈ ਬਹੁਤ ਨਜਾਇਜ਼ ਆ,
ਹਾਂਜੀ ਹਾਂਜੀ। ਇਹਦੇ ਬੱਚਿਆਂ ਦੀ ਵੀ ਗਰਦਨ ਬੜੀ ਸ਼ਾਨਦਾਰ ਆ ਰਹੀ ਹੈ।
ਬਹੁਤ ਚੰਗੀ ਆ ਰਹੀ ਹੈ ਜੀ, ਬਹੁਤ। ਜਿਹੜਾ ਘੋੜਾ ਧੌਣ ਦਾ ਚੰਗਾ, ਉਹਦੇ ਬੱਚੇ ਸੋਹਣੇ ਲੱਗਣੇ।
ਹਾਂਜੀ ਹਾਂਜੀ। ਇਹ ਹੈਗਾ ਜੀ ਘੋੜਾ, ਕਹਿੰਦੇ ਹੁੰਦੇ ਆ ਵੀ ਗਰਦਨ ਹੋਣੀ ਜ਼ਰੂਰੀ ਆ, ਕਿਉਂਕਿ ਨਰ ਆਪਣੀ ਗਰਦਨ ਤੋਂ ਹੀ ਰੁਆਬ ਦਿਖਾਉਂਦਾ।
ਬਿਲਕੁਲ ਜੀ ਬਿਲਕੁਲ। ਇੱਕ ਭਾਈ ਨੇ ਮਾਰਿਆ ਸੀ ਤਾਨਾ ਤੋਂ, ਵੀ ਟੱਟੂ ਆ।
ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਇਹੋ ਜਿਹੇ ਮੈਂ ਕਹਿੰਦਾ ਭਰਾ ਸਾਡੇ ਲਈ ਦੇਸੀ ਘੇ ਦਾ ਕੰਮ ਕਰਦੇ ਆ, ਕਿਉਂਕਿ ਜੇ ਤੁਸੀਂ ਸਾਨੂੰ ਕੋਈ ਹੈ ਨਾ ਟੌਂਟ ਨਹੀਂ ਮਾਰੂਗਾ, ਤੁਸੀਂ ਉਹ ਕੰਮ ਫਿਰ ਪੂਰੀ ਮਿਹਨਤ ਨਾਲ, ਤੁਸੀਂ ਲਗਨ ਨਾਲ ਨਹੀਂ ਕਰੋਗੇ, ਤੁਸੀਂ ਫਿਰ ਨਹੀਂ ਤਾਂ ਰੱਬ ਆਸਰੇ ਛੱਡ ਦਿੰਦੇ ਆ।
ਜ਼ਰੂਰ ਜ਼ਰੂਰ ਵੀਰੇ। ਹਾਂਜੀ ਬਿਲਕੁਲ, ਮੈਂ ਤਾਂ ਵੀਰੇ ਰੱਬ ਆਸਰੇ ਹੀ ਛੱਡਿਆ ਸੀ।
ਹਾਂਜੀ ਹਾਂਜੀ।
ਠੀਕ ਆ, ਮੈਂ ਉਹ ਭਰਾ ਨੂੰ ਕਿਹਾ ਸੀ ਵੀ ਟੱਟੂ ਹੀ ਆ ਸਾਡਾ।
ਠੀਕ ਹੈ ਜੀ।
ਠੀਕ ਆ, ਕੋਈ ਗੱਲ ਨਹੀਂ ਵੀ ਤੇਰੇ ਘਰੇ ਵੱਡਾ ਘੋੜਾ ਹੈਗਾ ਵੀ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਆ, ਪਰ ਪਰਮਾਤਮਾ ਨੇ ਆਪਾਂ ਨੂੰ ਵੀ ਘੋੜਾ ਦਿੱਤਾ ਬਾਈ।
ਹਾਂਜੀ ਹਾਂਜੀ।
ਘੋੜੇ ਦੇ ਆਉਣ ਨਾਲ ਲਾਈਫ ਦੇ ਵਿੱਚ ਆਪਾਂ ਬਹੁਤ ਸਟੈਂਡ ਹੋਏ ਆ।
ਬਹੁਤ ਸੋਹਣਾ ਜੀ।
ਠੀਕ ਆ, ਜੋ ਆਪਾਂ ਅੱਜ 5-10 ਜਾਨਵਰ ਆ ਆਪਦੀ ਮਿਹਨਤ ਦੇ ਆ ਬਾਈ, ਆਪਦੀ ਮਿਹਨਤ ਕਰਕੇ ਖਰੀਦਦੇ ਆ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਕੋਈ ਆਪਾਂ ਘਰੋਂ ਵੀ ਨਹੀਂ ਉਹ ਕੀਤਾ, ਫਾਦਰ ਦਾ ਮਦਰ ਦਾ ਸਪੋਰਟ ਜ਼ਰੂਰ ਆ, ਪਰ ਆਪਾਂ ਉਹਨਾਂ ਨੂੰ ਕਦੇ ਜ਼ਰੂਰ ਤੰਗ ਨਹੀਂ ਕੀਤਾ ਜੀ।
ਹਾਂਜੀ ਹਾਂਜੀ। ਬਿਲਕੁਲ ਜੀ। ਇਹ ਘੋੜਾ ਰੱਖਣ ਤੋਂ ਬਾਅਦ ਏਰੀਏ ਦੇ ਵਿੱਚ ਇੱਕ ਸਮੱਸਿਆ ਬਹੁਤ ਵੱਡੀ ਆਉਂਦੀ ਆ, ਜਿਹੜੇ ਬਾਕੀ ਘੋੜੇ ਵਾਲੇ ਹੁੰਦੇ ਆ ਨਾ, ਉਹਨਾਂ ਦੀ ਮਜਬੂਰੀ ਕਹਿ ਸਕਦਾ ਮੈਂ, ਵੀ ਇਹ ਨਹੀਂ ਕਹਿ ਸਕਦਾ ਵੀ ਮਜਬੂਰੀ ਬਣ ਜਾਂਦੀ ਆ ਵੀ ਉਹ ਫਿਰ ਦੂਸਰੇ ਘੋੜੇ 'ਚ ਕਮੀ ਦੱਸਦੇ ਜ਼ਰੂਰ ਆ ਵੀ ਆਹ ਕਮੀ ਉਸ ਘੋੜੇ 'ਚ ਆ, ਵੀ ਉਹਨਾਂ ਦਾ ਘੋੜਾ ਨਾ ਚੱਲੇ ਸਾਡਾ ਚੱਲੇ। ਇਹੋ ਜਿਹਾ ਤੁਹਾਡੇ ਨਾਲ ਕਦੇ ਹੋਇਆ?
ਬਹੁਤ ਹੋਇਆ ਬਾਈ, ਲੋਕਾਂ ਨੇ ਬਹੁਤ ਕਿਹਾ ਬਾਈ ਉਹ ਕਿਹੜਾ ਘੋੜਾ।
ਹਾਂਜੀ ਹਾਂਜੀ।
ਸਰੇ ਜ਼ਿਆਦਾਤਰ ਟਿੰਕੂ ਬਾਈ ਆਪਣੇ ਐਂਟੀ ਬਹੁਤ ਆ, ਯਾਰ ਬਹੁਤ ਘੱਟ ਨੇ, ਤੇ ਸਾਰਿਆਂ ਨੇ ਕਿਹਾ, ਪਰ ਪਰਮਾਤਮਾ ਨੇ ਨਹੀਂ ਮਰਨ ਦਿੱਤਾ ਬਾਈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਵੀ ਪਰ
ਮੈਂ ਤਾਂ ਘੋੜਾ ਗੱਲਾਂ ਨਾਲ ਨਹੀਂ, ਰਿਜ਼ਲਟ ਨਾਲ ਚੱਲਣਾ ਸੀ, ਘੋੜੇ ਨੇ ਰਿਜ਼ਲਟ ਪ੍ਰੂਵ ਕੀਤਾ ਆਪਣਾ।
ਕੀਤਾ ਜੀ, ਆਪ ਦਾ ਦੱਸਿਆ ਵੀ ਮੈਂ ਹੈਗਾ।
ਹਾਂਜੀ ਹਾਂਜੀ।
ਠੀਕ ਆ, ਅੱਜ ਜੋ ਵੀ ਆਪਾਂ ਘੋੜੇ ਕਰਕੇ ਆ ਜੀ।
ਬਿਲਕੁਲ। ਇੱਕ ਹੋਰ ਨੁਕਰੇ ਘੋੜੇ ਵਾਲੇ ਨੂੰ ਮਜਬੂਰੀ ਕਹਿ ਲਓ ਜਾਂ ਫਿਰ ਉੱਦਾਂ ਕਹਿ ਲਓ ਵੀ ਉਹ ਕੌਨਫੀਡੈਂਸ ਨਾਲ ਕਹਿੰਦੇ ਆ ਵੀ ਸਾਡਾ ਘੋੜਾ ਅੱਜ ਤਾਈਂ ਨੁਕਰੀ ਤੇ ਨੁਕਰਾ ਸੂੰਦਾ, ਪਰ ਚੰਬੀ ਤੇ ਵੀ ਨੁਕਰਾ ਸੂਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀਰਾ ਜੀ? ਵੀ ਗਾਰੰਟੀ ਹੈ ਵੀ ਹਾਂ ਵੀ ਸਾਰੇ ਘੋੜੇ ਚੰਬੀ ਤੇ 100% ਨੁਕਰਾ ਹੀ ਸੂਗੇ?
ਨਹੀਂ ਵੀਰੇ, ਆਪਣੇ ਅਸਲੀ ਖਾਨਦਾਨ ਦੀ ਗੱਲ ਹੁੰਦੀ ਆ ਯਾਰ ਬਾਈ।
ਹਾਂਜੀ।
ਕਈ ਲੋਕ ਘੋੜਾ ਰੱਖ ਲੈਂਦੇ ਆ, ਕੀ ਹੁੰਦਾ ਬਾਈ, ਮਾਂ ਪਿਓ ਪਤਾ ਹੁੰਦਾ, ਹੋਰ ਕੁਛ ਨਹੀਂ ਪਤਾ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਬਲੱਡ ਲਾਈਨਾਂ ਦਾ ਕੋਈ ਵੀ ਨਹੀਂ ਦੇਖਦਾ। ਪਿਓ ਕਿਹੜਾ ਜੀ, ਪਿਓ ਆਹ ਜੀ, ਮਾਂ ਜੀ, ਮਾਂ ਇਹਦੀ ਉੱਥੇ ਖੜੀ ਆ ਜੀ।
ਹਾਂਜੀ। ਠੀਕ ਹੈ ਜੀ।
ਹਮੇਸ਼ਾ ਜਿਹਨੇ ਵਛੇਰਾ ਪਾਲਣਾ ਬਾਈ, ਮਾਂ ਪਿਓ ਦੇਖ ਕੇ, ਦਾਦਾ ਦਾਦੀ ਦੇਖ ਕੇ, ਨਾਨਾ ਨਾਨੀ ਦੇਖ ਕੇ ਰੱਖੋ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ।
ਇਹ ਚੀਜ਼ ਦਾ ਬਹੁਤ ਫਰਕ ਪੈਂਦਾ।
ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੇਰਾ 2004 ਤੱਕ ਦਾ ਤਜਰਬਾ ਆ। ਜੇ ਮੈਂ ਤੁਹਾਡੇ ਘੋੜੇ ਦਾ ਬੱਚਾ ਲੈ ਲਿਆ, ਮੇਰੇ ਘਰੇ ਨੁਕਰਾ ਖੜਾ ਆ, ਮੈਂ ਤੁਹਾਡੇ ਘੋੜੇ ਦਾ ਬੱਚਾ ਦੱਸੂੰਗਾ ਨਹੀਂ, ਮੈਂ ਅਗਲੇ ਨੂੰ ਕਹਿ ਦੂੰਗਾ ਮੈਨੂੰ ਨਹੀਂ ਪਤਾ ਬਾਈ।
ਹਾਂਜੀ
ਉਹ ਭਾਵੇਂ ਤੁਹਾਡੇ ਘੋੜੇ ਦੀ ਬਲੱਡ ਲਾਈਨ ਦਾ ਹੀ ਹੋਵੇ, ਪਰ ਮੈਂ ਮੂਹਰੇ ਨਹੀਂ ਦੱਸਿਆ, ਉਹ ਮੇਰੀ ਬੇਈਮਾਨੀ ਸੀ, ਪਰ ਉਹ ਬੱਚਾ ਅੱਗੇ ਫਿਰ ਅਨਨੋਨ 'ਚ ਗਿਣਿਆ ਜਾਂਦਾ।
ਹਾਂਜੀ। ਦੇਖੋ, ਨਹੀਂ ਦੱਸਦਾ ਬੰਦਾ, ਕੋਈ ਗੱਲ ਨਹੀਂ ਜੀ, ਨਾ ਦੱਸੇ ਤੇ, ਪਰ ਟਾਈਮ ਇੱਕ ਆਉਂਦਾ ਹੁੰਦਾ, ਕਹਿੰਦੇ ਹੁੰਦੇ ਕਿ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਪਰਮਾਤਮਾ ਤੁਹਾਡਾ ਮਾੜਾ ਨਹੀਂ ਹੋਣ ਦਿੰਦਾ ਬਾਈ।
ਹਾਂਜੀ ਹਾਂਜੀ। ਇਹ ਗੱਲ ਮੰਨਣ ਵਾਲੀ ਹੈ।
ਲੋਕ ਕੁਛ ਮਰਜ਼ੀ ਕਹੀ ਜਾਣ, ਲੋਕ ਅੱਖਾਂ ਤੇ ਵਿਸ਼ਵਾਸ ਨਹੀਂ ਕਰਦੇ ਬਾਈ, ਕੰਨਾਂ ਤੇ ਬਹੁਤ ਵਿਸ਼ਵਾਸ ਕਰਦੇ।
ਇਹ ਗੱਲ 100 ਆਨੇ ਸਹੀ ਕਹੀ ਆ ਤੁਸੀਂ। ਤੁਸੀਂ ਉਹਨਾਂ ਨੂੰ ਪੇਪਰ 'ਤੇ ਲਿਖ ਕੇ ਦੇ ਦਿਓ ਵੀ ਆਹ ਮਾਂ ਬਾਪ, ਉਹ ਯਕੀਨ ਕਰ ਲਊਗੇ। ਝੁੰਗੇ ਕੰਨ ਪੁੱਠੇ ਢਾਲੂ ਵਾਲਾ ਘੋੜਾ ਤੁਸੀਂ ਕਹੋ ਵੀ ਬਹੁਤ ਚੰਗਾ ਜੀ, ਇਹ ਬਹੁਤ ਕੁਛ ਪੈਦਾ ਕਰ ਦੂ। ਦੁਨੀਆ ਤੁਹਾਡੀਆਂ ਗੱਲਾਂ 'ਤੇ ਘੋੜਾ ਖਰੀਦਦੀ ਆ, ਨਿਗਾਹ ਨਾਲ ਨਹੀਂ ਖਰੀਦਦੀ। ਇਹ ਮੈਂ ਇੱਕ ਗੱਲ ਕਹਿੰਦਾ ਵੀ ਰੇਬਨ ਦਾ ਚਾਹੇ ਐਨਕਾਂ ਤੁਸੀਂ ਪਾ ਲਓ, ਜਾਂ ਤੁਹਾਡਾ ਨਾ ਅੱਖਾਂ ਦਾ ਦੇਖਣ ਦਾ ਨਜ਼ਰੀਆ ਨਹੀਂ ਬਦਲਦਾ, ਤੁਹਾਡੀਆਂ ਐਨਕਾਂ ਕਿਸੇ ਕੰਮ ਨਹੀਂ ਆਉਣੀਆਂ।
ਨਿਗਾਹ ਨਾਲ ਨਹੀਂ ਖਰੀਦੀ। ਮੈਂ ਤਾਂ ਇੱਕ ਗੱਲ ਜਾਣਦਾ ਵੀਰੇ, ਜੋ ਵੀ ਆ ਨਾ, ਹੁਣ ਲੋਕ ਕਹਿ ਦਿੰਦੇ ਨੁਕਰੇ 'ਚ ਜੀ ਸਪੋਟਲੈਸ ਸਪੋਟਲੈਸ।
ਹਾਂਜੀ ਹਾਂਜੀ,
ਕਿਹੜੇ ਘੋੜੇ ਨੇ ਦੱਸੋ ਜਿਨ੍ਹਾਂ ਦੇ ਫੁਲਕਾਰੀ ਨਹੀਂ ਹੈਗੀ?
ਠੀਕ ਹੈ ਜੀ।
ਸਾਰੀ ਚੱਕਦੇ, ਕੌਣ ਨਹੀਂ ਚੱਕਦਾ?
ਹਾਂਜੀ ਹਾਂ, ਬਿਲਕੁਲ ਜੀ।
ਠੀਕ ਆ, ਪਰ ਆਪਾਂ ਇੱਕ ਗੱਲ ਕਹਿੰਦੇ ਆ ਵੀ ਸ਼ੁਰੂ ਤੋਂ ਬੱਚਾ ਜ਼ਰੂਰ ਸਪੋਟਲੈਸ ਹੁੰਦਾ, ਪਰ ਗਾਂਹ ਤੋਂ ਗਾਂਹ ਜਾ ਕੇ ਕਿਤੇ ਨਾ ਕਿਤੇ ਉਹ ਸਪੋਟ ਤਾਂ ਕੱਢਦਾ,
ਹਾਂਜੀ ਹਾਂਜੀ। 3 ਮਹੀਨੇ ਤੋਂ ਲੈ ਕੇ 8 ਸਾਲ ਤੱਕ ਘੋੜਾ ਫੁਲਕਾਰੀ ਕੱਢਦਾ।
ਕੱਢਦਾ ਹੀ ਕੱਢਦਾ ਬਾਈ। ਚਲੋ ਆਪਣੇ ਵੱਡੇ ਬਰੀਡਰ ਆ, ਸਾਰੇ ਕੱਢੀ ਜਾਂਦੇ ਆ, ਇਹਨਾਂ ਨੂੰ ਲੋਕ ਬੋਲਦੇ ਨਹੀਂ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਠੀਕ ਹੈ ਜੀ।
ਦੇਖੋ ਜੀ, ਇਹ 'ਚ ਸਾਰੇ ਗਾਣੇ ਮੈਂ ਵਿੱਚ ਉਹਨਾਂ ਦੇ।
ਚਲੋ ਕੋਈ ਗੱਲ ਨਹੀਂ ਟਿੰਕੂ ਵੀਰੇ, ਉਹ ਤਾਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਸਮੇਂ ਦੇ ਲਿਹਾਜ਼ ਨਾਲ ਬਦਲਣਾ ਪੈਂਦਾ।
ਤੇ ਪਰ ਸਾਰੇ ਭਰਾਵਾਂ ਨੂੰ ਦੱਸਣਾ ਪੈਣਾ, ਇੱਕ ਨਾ ਇੱਕ ਦਿਨ ਖੁੱਲਣਾ ਪੈਣਾ।
ਹਾਂਜੀ। ਇਹ ਚੀਜ਼ਾਂ ਨਾ ਵੀ ਜਿਹੜਾ ਨੁਕਰਾ ਜਾਨਵਰ ਹੈ ਨਾ, ਉਹ ਜਿੰਨਾ ਸਪੋਟਲੈਸ ਕੁਆਲਿਟੀ ਵਾਲਾ ਹੋਊਗਾ ਸਪੋਟਲੈਸ ਦੇ ਵਿੱਚ, ਉਹਨਾਂ ਬਿਮਾਰੀਆਂ ਦਾ ਘਰ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ,
ਉਹ ਬਹੁਤ ਕੱਚਾ ਹੋ ਜਾਂਦਾ ਪਿੰਡੇ ਦਾ। ਮੇਰੇ ਕੋਲ ਨੂਰੇ ਦਾ ਬੱਚਾ, ਉਹਦੇ ਪੂਛ ਨਾਲ ਜ਼ਖਮ ਹੋ ਜਾਂਦੇ ਉਹਦੇ ਪੱਟਾਂ 'ਤੇ ਜਦੋਂ ਉਹ ਘਸਾਉਂਦਾ ਆ।
ਬਿਲਕੁਲ ਜੀ। ਹਾਂਜੀ
ਅਤੇ ਪੈਰ ਜਿਹੜੇ ਇਹਨਾਂ ਦੇ ਚਿੱਟੇ ਜਾਨਵਰ ਦੇ ਪੈਰ ਕਹਿੰਦੇ ਉਹਨੇ ਚਿੱਟਾ ਖੁਰ ਹੀ ਵੈਸੇ ਬੜਾ ਨਰਮ ਹੁੰਦਾ, ਵੀ ਉੱਦਾਂ ਹੀ ਭੁਰਦਾ ਰਹਿੰਦਾ।
ਹਾਂਜੀ। ਫਿਰ ਬਾਈ ਇੱਕ ਸੱਚ ਹੋਰ ਟਿੰਕੂ ਬਾਈ ਤੁਹਾਨੂੰ ਗੱਲ ਕਰਦਾ, ਲੋਕ ਕਹਿੰਦੇ ਕਣਕ ਨਹੀਂ ਪਾਉਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ।
ਬਾਈ ਮੈਂ ਘੋੜਾ ਕਣਕ ਤੇ ਤਿਆਰ ਕੀਤਾ,
ਹੁੰਦਾ ਹੀ ਕਣਕ ਨਾਲ ਤਿਆਰ ਵੀਰਾ ਜੀ, ਬਾਕੀ ਡਾਈਟ ਨਾਲ ਹੁੰਦਾ ਹੀ ਨਹੀਂ।
ਠੀਕ ਆ। ਹਾਂ, ਸਭ ਦੀ ਅੱਡ ਅੱਡ ਸੋਚ ਆ, ਪਰ ਮੈਂ ਆਪਦੀ ਸੋਚ ਤੇ ਆਪਦਾ ਤਜਰਬਾ ਦੱਸਦਾ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਆਪਾਂ ਖੜੇ ਕਮਰੇ ਦੇ ਵਿੱਚ ਕਣਕ ਪਾਈ ਜਾਵਾਂਗੇ, ਹਰੇਕ ਜਾਨਵਰ ਪੈਰਾਂ 'ਚ ਆਊਗਾ ਹੀ ਆਊ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਜਿਹੜੇ ਜਾਨਵਰ ਨੂੰ ਪ੍ਰੈਕਟਿਸ ਦੇਵਾਂਗੇ, ਤੋਰੂਗਾ ਤੇ ਬਾਈ ਜੀ ਉਹ ਪੈਰਾਂ 'ਚ ਕਿਵੇਂ ਆਊਗਾ?
ਮੈਂ ਤੁਹਾਨੂੰ ਦੱਸਦਾ ਜੀ, ਮੇਰਾ ਜੋ ਤਜਰਬਾ ਬੋਲਦਾ ਆ ਵੀ ਇੱਕ ਤੁਹਾਡੀ ਡਾਈਟ, ਦੂਜਾ ਤੁਹਾਡਾ ਫੈਰੀਅਰ, ਤੀਜਾ ਤੁਹਾਡਾ ਹੈਂਡਲਰ, ਤਿੰਨਾਂ ਦੀ ਸਮਝ ਹੋਣੀ ਜ਼ਰੂਰੀ ਆ।
ਹਾਂ
ਤੁਹਾਡਾ ਘੋੜਾ ਪੈਰਾਂ 'ਚ ਨਹੀਂ ਆਊਗਾ, ਚਾਹੇ ਜਿੰਨੀ ਮਰਜ਼ੀ ਗਲਤ ਮਲਤ ਡਾਈਟ ਦੇ ਲਓ।
ਬਿਲਕੁਲ ਜੀ, ਬਿਲਕੁਲ
ਜੇ ਤਿੰਨਾਂ ਦਾ ਤਾਲਮੇਲ ਨਹੀਂ ਹੈਗਾ, ਤੁਹਾਡਾ ਘੋੜਾ ਜਿਹੜਾ ਪੈਰਾਂ 'ਚ ਆਊਗਾ ਹੀ ਆਊਗਾ।
ਆਊਗਾ ਜੀ, ਆਊਗਾ ਜੀ, ਆਊਗਾ ਜੀ, ਬਿਲਕੁਲ ਜੀ ਘੋੜਾ।
ਤੇ ਘੋੜਾ ਪੈਰਾਂ ਤੋਂ ਹੀ ਹੁੰਦਾ ਜੀ। ਮੈਂ ਬਹੁਤ ਵੱਡੇ ਵੱਡੇ ਘੋੜੇ ਪੈਰਾਂ ਤੋਂ ਡਿੱਗੇ ਦੇਖੇ ਆ, ਔਰ ਇੱਕ ਘੋੜਾ ਅਸੀਂ ਮੰਗਿਆ ਵੀ ਸੀ ਪਿੱਛੇ ਜਿਹੇ, ਹੁਣ ਵੀ ਦੁਬਾਰਾ ਮੰਗਿਆ ਸੀ, ਪਰ ਉਹਨਾਂ ਦਾ ਪ੍ਰੇਮ ਬਹੁਤ ਹੈ ਉਸ ਘੋੜੇ ਨਾਲ। ਉਹ ਕਹਿੰਦੇ ਅਸੀਂ ਦੇਣਾ ਨਹੀਂ ਹੈਗਾ। ਚਲੋ ਇਹ ਗੱਲ ਦੀ ਉਹਨਾਂ ਦੀ ਅਸੀਂ ਇਹ ਮੰਨੋ ਵੀ ਸਿਫਤ ਕਰਦੇ ਹਾਂ, ਵੀ ਉਹਨਾਂ ਦੇ ਪ੍ਰੇਮ ਦੀ ਸਿਫਤ ਕਰਦੇ ਹਾਂ। ਨਹੀਂ ਤਾਂ ਆਮ ਬੰਦੇ ਆ ਨਾ, ਜਦੋਂ ਘੋੜਾ ਹੋ ਜਾਏ ਘੋੜੀ ਹੋ, ਮੈਂ ਇਹੋ ਜਿਹਾ ਵੀ ਦੇਖੇ ਬੰਦੇ। ਅੱਛਾ, ਮੈਂ ਇਹਦੇ ਵਿੱਚ ਇੱਕ ਹੋਰ ਗੱਲ ਕਰਦਾ ਜੀ, ਬਈ ਆਪਾਂ ਕਹਿ ਦਿੰਦੇ ਹਾਂ ਆਪਾਂ ਘੋੜਿਆਂ ਵਾਲੇ ਸਰਦਾਰ ਆ, ਆਪਾਂ ਘੋੜਿਆਂ ਵਾਲੇ ਸਰਦਾਰ ਹੈ ਨਹੀਂ ਗੇ ਅਸਲ ਵਿੱਚ।
ਹਾਂਜੀ ਵੀਰੇ,
ਉਹਦਾ ਇੱਕ ਕਾਰਨ ਆ, ਮੈਂ ਤੁਹਾਨੂੰ ਦੱਸਾਂ, ਪੈਰਾਂ ਤੋਂ ਖਰਾਬ ਡਿੱਗੀਆਂ ਘੋੜੀਆਂ 'ਤੇ ਲੋਕੀ ਘੋੜੇ ਛੱਡ ਰਹੇ ਆ।
ਚਲੋ ਫਿਰ ਬਾਈ ਹੁਣ ਕਈ ਬੰਦੇ ਲਾਟ ਵੀ ਮਾਰਨਗੇ, ਕਿਸੇ ਟਾਈਮ ਮੈਂ ਵੀ ਗਲਤ ਸੋਚਦਾ ਸੀ ਵੀ ਲੋਪੋ ਵਾਲੇ ਨੇ ਗੱਲ ਜੋ ਕਹੀ ਸੀ ਵੀ ਉਹ ਸਹੀ ਕਹੀ ਸੀ।
ਹਾਂਜੀ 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 ਹਾਂਜੀ
ਉਹ ਬੰਦਾ ਮਾਰ ਪਤਾ ਕਿੱਥੋਂ ਖਾ ਗਿਆ ਬਾਈ?
ਹਾਂਜੀ ਹਾਂਜੀ
ਉਹ ਬੰਦੇ ਨੇ ਚੌੜਪਣੇ 'ਚ ਜਿਹੜੀ ਗਾਲ ਕੱਢੀ ਆ, ਨਹੀਂ ਤਾਂ ਗੱਲ ਤਾਂ ਸੱਚ ਆ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੰਮਣ ਜਮਾਉਣ ਵਾਲਾ ਹੋਰ ਆ, ਪੈਸੇ ਵੱਢਣ ਵਾਲਾ ਹੋਰ ਆ, ਠੀਕ ਆ, ਨਾ ਚਲਾਉਣ ਵਾਲਾ ਹੋਰ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਠੀਕ ਹੈ।
ਅਸਲੀ ਜਿਹਦੇ ਘਰੇ ਜਾਨਵਰ ਜੰਮਿਆ ਹੁੰਦਾ ਬਾਈ, ਉਹਨੂੰ ਤਾਂ ਕਦੇ ਆਪਦੀ ਮਿਹਨਤ ਮਿਲਦੀ ਨਹੀਂ।
ਇਹ ਚੀਜ਼ ਹੈ, ਜਿਵੇਂ ਤੁਸੀਂ ਕਿਹਾ ਵੀ ਆਹ ਘੋੜਾ ਆਪਣਾ ਫਲਾਣੇ ਥਾਂ ਜੰਮਿਆ ਸੀ, ਇਹ ਕੋਈ ਦੱਸ ਹੀ ਨਹੀਂ ਰਿਹਾ ਇਹਦੇ ਬਾਰੇ, ਬਰੀਡਰ ਦਾ ਨਾਂ ਨਹੀਂ ਲੈ ਰਿਹਾ ਕੋਈ ਵੀ।
ਹਾਂਜੀ। ਨਹੀਂ ਜੀ, ਨਹੀਂ ਨਹੀਂ।
ਬਰੀਡਰ ਤਾਂ ਉਹ ਕਹਿੰਦੇ ਵੀ ਅਸੀਂ ਹੀ ਪਾਲਿਆ, ਅਸੀਂ ਹੀ ਬਣਾਇਆ, ਸਾਨੂੰ ਹੀ ਸਮਝਿਆ।
ਹਾਂਜੀ
ਬਰੀਡਰ ਕਿਤੇ ਨਾ ਕਿਤੇ ਪਿੱਛੇ ਕੀਤਾ ਜਾਂਦਾ, ਜਿਹੜਾ ਆਮ ਬਰੀਡਰ ਆ। ਵੱਡੇ ਬਰੀਡਰ ਨੂੰ ਤਾਂ ਅਸੀਂ ਦੌੜ ਦੌੜ ਕੇ ਦੱਸਦੇ ਹਾਂ ਵੀ ਫਲਾਣੇ ਦੇ ਘਰੋਂ ਅਸੀਂ ਲੈ ਕੇ ਆਏ ਹਾਂ।
ਹਾਂਜੀ ਹਾਂਜੀ।
ਚਲੋ ਇਹ ਵੀ ਆ। ਤੇ ਗੱਲ ਕਰਦੇ ਹਾਂ ਜੋਰੇ ਦੇ ਰਿਜ਼ਲਟ ਬਾਰੇ ਜੀ। ਆਪਾਂ ਕਿੰਨੀਆਂ ਕੁ ਘੋੜੀਆਂ ਮਿਲਾਤੀਆਂ ਜੀ ਇਹ ਤੋਂ?
ਵੀਰੇ ਘੋੜੀਆਂ ਮੈਂ 50-60 ਮਿਲਾਤੀਆਂ ਜੀ।
ਠੀਕ ਹੈ ਜੀ। ਫੀਸ ਕਿੰਨੀ ਰੱਖੀ ਹੈ ਜੀ ਇਹਦੀ?
ਫੀਸ 21,000 ਰੱਖੀ ਹੈ ਜੀ।
ਤੇ ਜਿੱਦਾਂ ਹੁੰਦਾ ਵੀ ਕੋਈ ਨਰਮ ਬੰਦਾ ਆ ਜਾਂਦਾ, ਕਰ ਲੈਂਦੇ ਘੱਟ ਵੱਧ ਜੀ?
ਬਾਈ ਛੱਡ ਦਈਦਾ, ਫ੍ਰੀ ਵੀ ਛੱਡ ਦਈਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਅੱਛਾ ਜੀ।
ਠੀਕ ਆ ਯਾਰ, ਘੋੜਾ ਰੱਖਿਆ ਯਾਰ ਜ਼ਰੂਰੀ ਥੋੜ੍ਹਾ ਹੁੰਦਾ, ਕਈ ਵਾਰੀ ਕਿਸੇ ਤੋਂ ਨਹੀਂ ਫੀਸ ਦਿੱਤੀ ਜਾਂਦੀ, ਨਹੀਂ ਅਫੋਰਡ ਕਰਦਾ ਬਾਈ, ਅਗਲੇ ਘਰੇ ਵੀ ਜਾ ਕੇ ਬੂਟਾ ਲੱਗੇ, ਉਹ ਵੀ ਕਿਤੇ ਨਾ ਕਿਤੇ ਉਹਦੇ ਮਨ 'ਚ ਵੀ ਚਾਅ ਹੋਊਗਾ ਯਾਰ ਵੀਰੇ ਵੀ ਮੈਂ ਵੀ ਇੱਕ ਚੰਗੀ ਬਰੀਡ ਪੈਦਾ ਕਰ ਸਕਾਂ।
ਹਾਂ, ਇਹ ਹੈਗਾ, ਜਦੋਂ ਵੀ ਕੋਈ ਵੀ ਬੰਦਾ ਨਾ ਤੁਹਾਡੇ ਘੋੜੇ ਕੋਲ ਘੋੜੀ ਲੈ ਕੇ ਆਉਂਦਾ, ਉਹਦਾ ਇੱਕ ਮਨ ਦਾ ਸਾਰਿਆਂ ਨਾਲੋਂ ਵੱਡਾ ਸੁਪਨਾ ਇਹ ਹੁੰਦਾ ਵੀ ਮੈਂ ਇਸ ਘੋੜੇ ਤੋਂ ਬੱਚਾ ਲੈਣਾ, ਇਹੋ ਜਿਹਾ ਲੈਣਾ।
ਮੈਂ ਟਿੰਕੂ ਵੀਰੇ ਜਿੰਨੇ ਵਾਰੀ ਵੀ ਘੋੜਾ ਛੱਡਿਆ,
ਹਾਂਜੀ ਹਾਂਜੀ
ਰੂਹ ਦਿਲ ਨਾਲ ਛੱਡਿਆ।
ਹਾਂਜੀ ਹਾਂਜੀ
ਐ ਨਹੀਂ ਯਾਰ ਵੀ ਉਹਨੇ 1000 ਘੱਟ ਦੇਤਾ, ਐ ਨਹੀਂ ਵੀ ਉਹਨੇ 2000 ਘੱਟ ਦੇਤਾ ਯਾਰ ਵੀਰੇ, ਐ ਨਹੀਂ ਵੀ ਉਹ ਦੇ ਕੇ ਨਹੀਂ ਗਿਆ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਬੰਦਾ ਫੀਸ ਵੀ ਨਹੀਂ ਦੇ ਕੇ ਗਿਆ ਤਾਂ ਵੀ ਆਪਾਂ ਅਗਲੇ ਦੀ ਚਾਹ ਪਾਣੀ ਫੁੱਲ ਸੇਵਾ ਕਰੀਦੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਵੀ ਜ਼ਰੂਰੀ ਥੋੜ੍ਹਾ ਵੀ ਫੀਸਾਂ ਨਾਲ ਪੈਸਿਆਂ ਨਾਲ।
ਇਹਨਾਂ ਦਾ ਕੋਈ ਟਰਮਸ ਵੀ ਰੱਖੀ ਘੋੜੇ ਦੀ ਵੀ ਜੇ ਇੱਕ ਵਾਰੀ ਘੋੜੀ ਨਹੀਂ ਮਿਲੀ ਦੁਬਾਰਾ ਛੱਡਾਂਗੇ, ਨਹੀਂ ਛੱਡਾਂਗੇ, ਇੱਕਦਮ ਇੱਕ ਜੰਪ ਦਵਾਂਗੇ?
ਕਿੰਨੇ ਵਾਰੀ ਮਰਜ਼ੀ ਮਿਲਾਵੇ ਵੀਰੇ, 3 ਵਾਰੀ ਆ ਜੇ, 4 ਵਾਰੀ ਆ ਜੇ, 5 ਵਾਰੀ ਆ ਜੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਮੈਂ ਬਹੁਤ ਦੇਖਿਆ ਹੁਣ ਮਾਰਕੀਟ ਵਿੱਚ ਕੁਛ ਚੱਲ ਰਿਹਾ ਇਹੋ ਜਿਹਾ, ਪਤਾ ਨਹੀਂ ਉਹਨਾਂ ਦੇ ਘੋੜੀਆਂ ਜ਼ਿਆਦਾ ਮਿਲਣ ਕਰਕੇ ਜਿਹਦਾ ਘੋੜੇ ਦਾ ਸਪਰਮ ਥੋੜ੍ਹਾ ਘੱਟ ਜਾਂਦਾ, ਉਹ ਮਜਬੂਰੀ ਆ, ਜਾਂ ਕੋਈ ਆਪਣੇ ਬ੍ਰੈਂਡ ਦੀ ਮਜਬੂਰੀ ਆ, ਸਮਝ ਨਹੀਂ ਲੱਗ ਰਹੀ ਵੀ ਆਪਣੀ ਮਾਰਕੀਟ ਥੋੜ੍ਹੀ ਜਿਹੀ ਹੋਰ ਸਾਈਡ ਨੂੰ ਜਾ ਰਹੀ ਆ।
ਅਸਲੀ ਹੈ ਨਾ ਬਾਈ, ਚਲੋ ਸਾਰੀ ਭਰਾ ਨੇ ਫੇਰ ਗੁੱਸਾ ਕਰਨ ਵਾਲੀ ਸਾਰੀ ਗੱਲ ਹੋ ਜਾਣੀ ਆ, ਤੇ ਕਹਿੰਦੇ ਹੁੰਦੇ ਚੁੱਪ 'ਚ ਹੀ ਭਲੀ ਆ।
<laughs> ਹਾਂਜੀ ਹਾਂਜੀ।
ਤੇ ਪਰ ਮੈਂ ਇੱਕ ਗੱਲ ਜਾਣਦਾ ਬਾਈ, ਘੋੜਾ ਹਮੇਸ਼ਾ ਖੁਸ਼ ਹੋ ਕੇ ਛੱਡੋ, ਕਿਉਂਕਿ ਦੇਖੋ ਵੀ ਇਹ ਜਾਨਵਰਾਂ ਕਰਕੇ ਮਿਲਦੇ ਆ।
ਮੈਂ ਹੁਣ ਤੁਹਾਨੂੰ ਦੱਸ ਰਿਹਾ ਜੀ, ਮੇਰੀ ਹੁਣ ਇੱਕ ਅਗਲਾ ਪਲੈਨਿੰਗ ਇਹ ਆ ਵੀ ਜਿਹੜੇ ਪੁਰਾਣੇ ਬੰਦੇ ਸੀ ਜਿਨ੍ਹਾਂ ਨੂੰ ਅੱਜ ਦੁਨੀਆ ਭੁੱਲ ਚੁੱਕੀ ਆ, ਮੈਂ ਉਹਨਾਂ ਦੇ ਇੱਕ ਵਾਰੀ ਘਰਾਂ ਜਾ ਕੇ ਉਹਨਾਂ ਦੀਆਂ ਵੀਡੀਓ ਬਣਾ ਰਿਹਾ।
ਹਾਂਜੀ, ਬਹੁਤ
ਇਹਦਾ ਕਾਰਨ ਕੀ ਆ ਨਾ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਆ।
ਬਿਲਕੁਲ ਵੀਰੇ।
ਮੈਂ ਜਿਹੜਾ ਹੁਣੇ ਕਿਹਾ ਵੀ 50,000 ਫੀਸ ਜਾਂ ਲੱਖ ਰੁਪਇਆ ਫੀਸ 'ਤੇ ਇੱਕ ਵਾਰੀ ਘੋੜਾ ਛੱਡਣਾ, ਉਹਨਾਂ ਦੀ ਅੱਜ ਮਜਬੂਰੀ ਆ, ਪਤਾ ਨਹੀਂ ਕੀ ਆ, ਪਰ ਕੱਲ੍ਹ ਨੂੰ ਉਹਨਾਂ ਦੀ ਇਹੀ ਚੀਜ਼ ਕਾਰਨ ਲੋਕਾਂ ਨੇ ਉਹਨਾਂ ਨੂੰ ਪੁੱਛਣਾ ਨਹੀਂ ਜਿਸ ਘੋੜੇ ਕਰਕੇ ਲੋਕਾਂ ਨਾਲ ਇੱਜ਼ਤ ਸੀਗੀ।
ਵੀਰੇ ਕਰਤਾਰੇ ਵਾਲਾ ਘੋੜਾ ਹਨਾ, ਲੰਡੇ ਪਿੰਡ ਸੀ ਵੀਰੇ, ਬਾਪੂ ਜੀ ਅੱਜ ਵੀ ਜਿਉਂਦੇ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਅਸੀਂ ਸਮਝਦੇ ਹੁੰਦੇ ਸੀ ਯਾਰ ਬਾਈ ਸਵਰਗਵਾਸ ਹੋ ਗਏ ਹੋਣੇ ਆ, ਜਿਵੇਂ ਭਾਨੇ ਵਾਲਾ ਵਾਸਦਾ ਹਨਾ ਬਾਈ, ਕਰਤਾਰੇ ਵਾਲਾ, ਉਹਨਾਂ ਦੇ ਪੋਤੇ ਦਾ ਫੋਨ ਆਇਆ ਬਾਈ, ਸੋਨਾ ਬਾਈ ਦਾ ਨਾਮ ਆ ਬਾਈ, ਵਧੀਆ ਜਿੰਮ ਜੁੰਮ ਵਧੀਆ ਲਾਉਂਦਾ ਤੇ ਵੀਡੀਓਗ੍ਰਾਫੀ ਵੀ ਕਰਦਾ ਬਾਈ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਦਾ ਫੋਨ ਆਇਆ ਬਾਈ, ਮੈਂ ਕਰਤਾ ਤੋਂ ਬੋਲਦਾ ਵੀ ਐਂ ਕਰਕੇ ਵੀ ਉਹਨਾਂ ਦਾ ਪੋਤਾ ਬੋਲਦਾ ਵੀ ਰਾਜੂ ਘੋੜਾ ਸਾਡੇ ਕੋਲ ਹੋਇਆ ਸੀ।
ਠੀਕ ਹੈ ਜੀ।
ਬਾਈ ਬਹੁਤ ਖੁਸ਼ੀ ਮਿਲਦੀ ਆ ਯਾਰ ਬਾਈ, ਇੱਕ ਲਾਈਫ ਆ ਯਾਰ ਬਾਈ, ਦੇਖੋ ਸਾਰੇ ਭੁੱਲ ਜਾਣੇ ਆ, ਦੋ ਪੀੜ੍ਹੀਆਂ ਬਾਅਦ ਭੁੱਲ ਜਾਣੇ ਆ।
ਹਾਂ, ਬਿਲਕੁਲ ਜੀ। ਹਾਂਜੀ ਹਾਂਜੀ,
ਚਲਾਕੀ ਕਾਹਦੇ ਵਾਸਤੇ ਯਾਰ ਬਾਈ,
ਇਹ ਹੈਗਾ, ਇਹ ਹੈਗਾ ਜੀ ਅਸਲ ਵਿੱਚ।
ਕਿਸੇ ਨੇ ਕੁਛ ਨਹੀਂ ਨਾਲ ਲੈ ਕੇ ਜਾਣਾ, ਸਭ ਕੁਛ ਇੱਥੇ ਹੀ ਜਾਣਾ, ਸਿਰਫ ਯਾਦਾਂ ਰਹਿਣੀਆਂ ਨੇ, ਹੋਰ ਕੁਛ ਨਹੀਂ ਰਹਿਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਬਿਲਕੁਲ ਜੀ।
ਤੇ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਯਾਰ ਬਾਈ, ਇੱਕ ਦੂਜੇ ਨਾਲ ਮਾੜੀ ਨਾ ਕਰੇ ਕਰੋ, ਪਿਆਰ ਬਣਾ ਕੇ ਰੱਖੋ, ਕੁਛ ਨਹੀਂ ਲੈ ਕੇ ਜਾਣਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪੈਸਾ ਵੱਧ ਕਮਾ ਲਓਗੇ, ਖਰਚੇ ਵੱਧ ਹੋ ਜਾਣੇ ਆ, ਨਾ ਬਣ ਜੂ ਹੋਰ ਕੀ ਹੋ ਜੂਗਾ ਵੀਰੇ, ਜਾਣਾ ਤਾਂ ਉਸੇ ਸਿਵਿਆਂ 'ਚ ਹੀ ਆ।
ਹਾਂ, ਇਹ ਹੈਗਾ ਜੀ, ਇਹ ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ,
ਤੇ ਇਹ ਸੀ ਸਾਡੇ ਹੁਸਨਪ੍ਰੀਤ ਵੀਰ ਜੀ, ਮਾਨਸਾ ਏਰੀਆ ਬੋਹੇ ਪਿੰਡ ਤੋਂ। ਗੱਲਾਂ ਬਾਤਾਂ ਬਹੁਤ ਚੰਗੀਆਂ ਲੱਗੀਆਂ ਇਹਨਾਂ ਨਾਲ ਕਰਕੇ, ਤੇ ਵੀਡੀਓ ਕਰਦੇ ਹਾਂ ਸਮਾਪਤ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।